ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੰਕਾ, ਇਸ ਧਰਮ ਕੀ ਉਤਪਤੀ ਕੈਸੇ ਹੋਵੇ ਹੈ? ਸਮਾਧਾਨ। ਚੌਪਈ। ਉਪਜੈ ਧਰਮ ਵਾਕ ਸਤ ਕਰ ਅਤ, ਦਇਆ ਦਾਨ ਕਰ ਧਰਮ ਵਧੈ ਨਿਤ। ਇਸਤਿ ਧਰਮ ਖਿਮਾ ਕੇ ਸੰਗਾ, ਧਰਮ ਕ੍ਰੋਧ ਕਰ ਹੋਤ ਵਿਭੰਗਾ। ਟੀਕਾ। ਅਤੀ ਸਤ ਬੋਲਣੇ ਕਰ ਧਰਮ ਕੀ ਉਤਪਤੀ ਹੋਵੇ ਹੈ, ਯਾਨੀ ਬਹੁਤਾ ਸੱਚ, ਅਤ ਮੈਨੇ ਅਤਿਅੰਤ ਹੀ, ਕਦੀ ਵੀ ਝੂਠ ਨਾ ਬੋਲੇ।
ਸਤ ਹੈ ਜੀ।
ਕਹਿੰਦਾ ਜਿੰਨਾ ਸੱਚ ਬੋਲੇਗਾ ਧਰਮ ਉਤਪਤ ਹੋਏਗਾ।
ਸਤ ਹੈ ਜੀ।
ਹਾਂਜੀ। ਜੈਸੇ ਇਹਨਾਂ ਨੇ ਆਪਣੇ ਬਚਨ ਪੂਰੇ ਕਰੇ हैं, ਤੁਲਸੀਦਾਸ ਜੀ ਦਾ ਪ੍ਰਮਾਣ ਹੈ। ਸ਼ਿਵ ਦਧੀਚ ਹਰੀਚੰਦ ਨਰੇਸਾ, ਸਹੇ ਧਰਮ ਹਿਤ ਕੋਟ ਕਲੇਸਾ। ਇਹ ਸ਼ਿਵ ਮੁਨੀ, ਸ਼ਿਵ ਜੀ ਭਗਵਾਨ ਨੇ, ਦਧੀਚ ਮੁਨੀ ਨੇ ਹਰੀਚੰਦ ਦੇ ਧਰਮ ਵਾਸਤੇ ਕਿੰਨੇ ਕਸ਼ਟ ਸਹੇ ਤੁਲਸੀਦਾਸ ਜੀ। ਸ਼ੰਕਾ ਤੁਸੀਂ ਪੜ੍ਹੋਗੇ, ਸ਼ੰਕਾ ਪੜ੍ਹਿਆ ਕਰੋ, ਮੈਂ ਤੁਹਾਡੇ ਅਰਥ ਕਰਨਾ।
ਸਤਪਾਤਸ਼ਾਹ ਮਹਾਰਾਜ।
ਹਾਂਜੀ।
ਸ਼ੰਕਾ ਇਹ ਹਾਂਜੀ ਮਹਾਰਾਜ।
ਸ਼ੰਕਾ ਤੁਸੀਂ ਬੋਲ।
ਸਤ ਜੀ। शंका, ये शंका इसमें होवे है, लखन से लक्ष्य भिन्न होता है। जैसे काक वाला देवदत्त का गृह है, इहाँ काक लखायक का लख्या है, लक्ष्य है।
ਹਾਂਜੀ। ਉਹ ਕਹਿੰਦਾ ਵੀ ਲੱਛਣਾਂ ਤੋਂ ਜਿਹੜਾ ਲਕਸ਼ ਹੁੰਦਾ ਉਹ ਭਿੰਨ ਹੁੰਦਾ, ਲੱਛਣਾਂ ਨਾਲ ਲਖਿਆ ਨੂੰ ਸਿੱਧ ਕੀਤਾ ਜਾਂਦਾ। ਜਿਵੇਂ ਆਪਾਂ ਕਹਿੰਦੇ ਆ ਵੀ ਉਹ ਫਲਾਣੇ, ਜਿਵੇਂ ਕਿਸੇ ਨੇ ਪੁੱਛਿਆ ਵੀ ਆਪਣਾ ਜਸਵਿੰਦਰ ਸਿੰਘ ਦਾ ਘਰ ਕਿੱਥੇ ਹੈ?
ਹਾਂਜੀ।
ਤੇ ਦੱਸਣ ਵਾਲਾ ਕਹਿੰਦਾ ਵੀ ਕਾਂ ਜਿਹਦੇ ਤੇ ਬੈਠਾ ਨਾ, ਉਹ ਦੇਵਦੱਤ ਦਾ ਘਰ ਹੈ।
ਅੱਛਾ ਜੀ।
ਜਿਹੜਾ ਕਾਂ ਹੋ ਗਿਆ ਉਹ ਤੇ ਉਹਦਾ ਲਖਾਇਕ ਹੋ ਗਿਆ। ਹਾਂਜੀ।
ਲਖਾਇਕ।
ਤੇ ਜਿਹੜਾ ਦੇਵਦੱਤ ਦਾ ਘਰ ਉਹ ਲਕਸ਼ ਹੋ ਗਿਆ।
ਲਖਾਇਕ।
ਜਿਵੇਂ ਲਖਾਇਕ ਹੁੰਦਾ ਜਿਹੜਾ ਜਣਾਵੇ ਕਿਸੇ ਚੀਜ਼ ਨੂੰ, ਦਰਸਾਵੇ, ਸ਼ੋਅ ਕਰੇ।
ਸਤ ਜੀ।
ਜਿਵੇਂ ਆਪਾਂ ਕਹਿੰਦੇ ਆ ਵੀ ਗੁਰਦੁਆਰਾ ਕਿਹੜਾ, ਕਹਿੰਦਾ ਜਿੱਥੇ ਨਿਸ਼ਾਨ ਸਾਹਿਬ ਲੱਗਾ।
ਸਤ ਜੀ।
ਨਿਸ਼ਾਨ ਸਾਹਿਬ ਲਖਾਇਕ ਹੈ ਨਾ ਵੀ ਇਹ ਗੁਰਦੁਆਰਾ ਹੈ।
ਸਤ ਜੀ, ਡਿਸਕ੍ਰਿਪਸ਼ਨ ਹੋ ਗਈ।
ਹਾਂਜੀ। ਉਹ ਕਹਿੰਦੇ ਵੀ ਜੈਸੇ ਕਾਕ ਵਾਲਾ ਦੇਵਦੱਤ ਕਾ ਗ੍ਰਹਿ ਹੈ, ਇਹਾਂ ਕਾਕ ਲਖਾਇਕ ਹੈ।
ਸਤ ਜੀ।
ਜਿਹੜਾ ਕਾਂ ਉੱਤੇ ਬੈਠਾ ਉਹਦਾ ਲਖਾਇਕ ਦੱਸ ਰਿਹਾ ਵੀ ਬਾਕੀ ਘਰਾਂ ਤੇ ਕਾਂ ਨਹੀਂ ਬੈਠਾ, ਘਰ ਤੇ 8-9 ਘਰ, 10 ਘਰ ਹੋਣਗੇ, 100 ਘਰ ਹੋਏਗਾ।
ਸਤ ਹੈ ਜੀ।
ਜਿਵੇਂ ਆਪਾਂ 100 ਬੰਦੇ ਤੁਰੇ ਆਉਂਦੇ ਆ, ਕਹਿੰਦੇ ਵੀ ਆਪਣਾ ਜਸਵਿੰਦਰ ਸਿੰਘ ਕਿਹੜਾ, ਕਹਿੰਦਾ ਜਿਹਨੇ ਮੁੱਛਾਂ ਕੁੰਡੀਆਂ ਕੀਤੀਆਂ ਨੇ।
ਹਾਂ।
ਹਾਂਜੀ, ਉਹ ਮੁੱਛਾਂ ਜਿਹੜੀਆਂ ਕੁੰਡੀਆਂ ਨੇ ਉਹ ਉਹਦੀ ਨਿਸ਼ਾਨੀ ਹੈ, ਉਹਦਾ ਲਖਾਇਕ ਨੇ ਉਹ।
ਉਹ ਲਖਾਇਕ ਹੈ।
ਹਾਂਜੀ, ਕਹਿੰਦੇ ਖਿਮਾ, ਅਹਿੰਸਾ, ਦਇਆ, ਮਿਰਦ, ਸਤ ਵਚਨ, ਤਪ, ਦਾਨ, ਸੀਲ, ਸੌਚ, ਤ੍ਰਿਸ਼ਨਾ ਬਿਨਾ ਧਰਮ ਲਿੰਗ 10 ਜਾਨ। ਸਤ ਵਚਨ को आप पीछे धर्म का स्वरूप कह आए हो। अब यहाँ आप ये कहते हो ਉਪਜੈ ਧਰਮ ਵਾਕ ਸਤ ਕਰ ਅਤ। ਯਾਨੀ ਪਹਿਲਾਂ ਜਿਹੜਾ ਸੱਤ ਹੈ ਉਹਨੂੰ ਤੁਸੀਂ ਧਰਮ ਦੇ ਲੱਛਣਾਂ 'ਚ ਕਹਿ ਆਏ ਹੋ ਨਾ।
ਸੱਤ ਹੈ ਜੀ।
ਹੁਣ ਤੁਸੀਂ ਦੁਬਾਰਾ ਫੇਰ ਉਸੇ ਗੱਲ ਨੂੰ ਲੈ ਕੇ ਆ ਰਹੇ ਹੋ ਸੱਚ ਬੋਲਣ ਨੂੰ।
ਸੱਤ ਹੈ ਜੀ।
अब सत बचन को धर्म का कारण कह रहे हो, इस कर इसमें विरोध आवे है।
ਅੱਛਾ ਜੀ।
ਸ਼ੰਕਾ ਵੀ ਪਹਿਲਾਂ ਵੀ ਤੁਸੀਂ, ਪਹਿਲਾਂ ਤੇ ਕਿਹਾ ਸੀ ਵੀ ਧਰਮ ਦਾ ਉਹ ਲੱਛਣ ਹੈ। ਹੁਣ ਤੁਸੀਂ ਕਹਿ ਰਹੇ ਹੋ ਬਈ ਧਰਮ ਦਾ ਕਾਰਨ ਹੈ। ਕਿਉਂ ਜਿਹੜੀ ਚੀਜ਼ ਤੋਂ ਪੈਦਾ ਹੁੰਦੀ ਹੈ ਨਾ ਚੀਜ਼, ਉਹ ਕਾਰਨ ਹੁੰਦੀ ਹੈ।
ਸੱਤ ਹੈ ਜੀ।
ਤੁਸੀਂ ਹੁਣ ਧਰਮ ਕਾਰਨ ਇਹ ਹੈ।
ਸੱਤ ਹੈ ਜੀ।
ਹੁਣ ਗੱਲ ਕਲੀਅਰ ਹੋਈ ਕਿ?
ਹਾਂਜੀ ਮਹਾਰਾਜ।
ਗੱਲ ਸਮਝ ਆਈ ਕਿ ਨਹੀਂ?
ਹਾਂਜੀ ਮਹਾਰਾਜ।
ਹੁਣ ਸ਼ੰਕਾ ਕਰਨ ਵਾਲਾ ਤਾਂ ਕਿਸੇ ਵਿਊ ਤੋਂ ਵੀ ਸ਼ੰਕਾ ਕਰ ਸਕਦਾ ਹੈ ਨਾ।
ਸੱਤ ਹੈ ਜੀ।
ਉਹ ਕਹਿੰਦਾ ਪਹਿਲਾਂ ਤਾਂ ਤੁਸੀਂ ਕਹਿ ਰਹੇ ਸੀ ਵੀ ਧਰਮ ਦਾ ਲੱਛਣ ਹੈ, 10 ਲੱਛਣ ਨੇ ਧਰਮ ਦੇ, 10 ਚਿੰਨ੍ਹ ਨੇ, ਉਹਨਾਂ ਵਿੱਚ ਸੱਚ ਬੋਲਣਾ ਵੀ ਇੱਕ ਲੱਛਣ ਹੈ। ਪਰ ਹੁਣ ਕਹਿ ਰਹੇ ਹੋ ਵੀ ਧਰਮ ਦਾ ਕਾਰਨ ਹੈ।
ਸੱਤ ਹੈ ਜੀ।
ਹਾਂਜੀ, ਉਹ ਕਹਿੰਦਾ ਵੀ समाधान, इसका भाव ये है, ਕਾਇਕ, ਵਾਚਕ, ਮਾਨਸਿਕ ਕਿਰਿਆ ਕਾ ਨਾਮ ਕਰਮ ਹੈ। ਕਾਇਕ ਮਾਇਨੇ ਕਾਇਆ ਨਾਲ, ਸਰੀਰ ਨਾਲ ਜਿਹੜੀ ਕੀਤੀ ਜਾਂਦੀ ਕਿਰਿਆ, ਵਾਚਕ ਜਿਹੜੀ ਬੋਲ ਕੇ ਆਪਾਂ ਕਿਰਿਆ ਕਰਦੇ ਹਾਂ, ਬੋਲਣ ਦੀ, ਕਹਿਣ ਦੀ ਕਿਸੇ ਨੂੰ, ਤੇ ਮਾਨਸ ਜਿਹੜੇ ਮਨ 'ਚ ਸੋਚਦੇ ਆ, ਫੁਰਨਾ ਕਰਦੇ ਆ।
ਸੱਤ ਹੈ ਜੀ।
ਕਾਇਕ, ਵਾਚਕ, ਮਾਨਸ, ਤਿੰਨ ਤਰ੍ਹਾਂ ਦੀ ਹੋਈ ਨਾ।
ਹਾਂਜੀ।
ਕਾਇਕ ਮਾਇਨੇ ਕਾਇਆ, ਸਰੀਰ, ਵਾਚਕ ਮਾਇਨੇ ਬੋਲਣਾ, ਮਾਨਸ ਮਾਇਨੇ ਮਨ। ਇਹਨਾਂ ਤਿੰਨਾਂ ਦੁਆਰਾ ਜਿਹੜੀ ਕਿਰਿਆ ਕੀਤੀ ਜਾਂਦੀ ਹੈ, ਉਹਨੂੰ ਕਰਮ ਕਹਿੰਦੇ ਨੇ।
ਨਾਮ ਕਰਮ ਹੈ। ਸੱਤ ਹੈ ਜੀ।
ਸ਼ੁਭ ਕਿਰਿਆ ਸੇ ਧਰਮ ਉਤਪੰਨ ਹੋਵੇ ਹੈ। ਆਈ ਸਮਝ?
ਹਾਂਜੀ, ਹਾਂਜੀ ਮਹਾਰਾਜ।
ਹੈਲੋ।
ਹਾਂਜੀ ਮਹਾਰਾਜ, ਆ ਰਹੀ ਆਵਾਜ਼?
ਸ਼ੁਭ ਕਿਰਿਆ ਸੇ ਧਰਮ, ਆ ਰਹੀ, ਆ ਰਹੀ। शुभ क्रिया से धर्म उत्पन्न होवे है।
ਹਾਂਜੀ।
जो बाणी से सत बोलना है, ये शुभ कर्म है।
ਸੱਤ ਹੈ ਜੀ।
इस सत बोलने से जो आगे धर्म उत्पन्न होवे है, उसका नाम धर्म है।
ਠੀਕ ਹੈ।
ਯਾਨੀ ਸੱਚ ਬੋਲਣ ਨਾਲ ਜਿਹੜਾ ਧਰਮ ਪੈਦਾ ਹੋਏਗਾ, ਉਹਨੂੰ ਧਰਮ ਕਹਿੰਦੇ ਨੇ।
ਉਹ ਧਰਮ ਕਹਿੰਦੇ ਨੇ, ਠੀਕ ਹੈ ਜੀ।
ਸ਼ੁਭ ਅਸ਼ੁਭ ਕਿਰਿਆ ਕਾ ਨਾਮ ਧਰਮ ਨਹੀਂ ਹੈ। ਕਿੰਤੂ ਧਰਮ ਅਧਰਮ ਕਾ ਜਨਕ ਹੈ। ਯਾਨੀ ਜਿਹੜੀ ਸ਼ੁਭ ਜਾਂ ਅਸ਼ੁਭ ਕਿਰਿਆ ਨਾ,
ਹਾਂਜੀ।
ਉਹ ਧਰਮ ਨਹੀਂ ਹੁੰਦੀ, ਬਲਕਿ ਸ਼ੁਭ ਤੇ ਸ਼ੁਭ ਕਿਰਿਆ ਜਿਹੜੀ ਉਹ ਧਰਮ ਨੂੰ ਪੈਦਾ ਕਰਦੀ ਹੈ, ਅਸ਼ੁਭ ਕਿਰਿਆ ਅਧਰਮ ਨੂੰ ਪੈਦਾ ਕਰਦੀ ਹੈ। ਆ ਗਈ ਸਮਝ? ਧਰਮ ਅਧਰਮ ਕਾ ਜਨਕ ਹੋਣੇ ਤੇ ਇਹਨਾਂ ਸਾਰਿਆਂ ਕੋ ਧਰਮ ਕਾ ਸਰੂਪ ਹੀ ਕਹਿ ਦਿਆ ਹੈ। ਕਿੰਤੂ ਧਰਮ ਕਾ ਜਨਕ ਹੈ, ਸੱਚ ਬੋਲਣਾ ਧਰਮ ਦਾ ਜਨਕ ਹੈ, ਠੀਕ ਹੈ।
ਠੀਕ ਹੈ ਜੀ।
ਧਰਮ ਲਿੰਗ 10 ਜਾਨ, ये धर्म के जो 10 चिन्ह हैं, चिन्ह नाम विशेषण का है। ਵਿਸ਼ੇਸ਼ਣ ਸਮਝਦੇ ਹੋ ਨਾ?
ਨਹੀਂ ਮਹਾਰਾਜ, ਵਿਸ਼ੇਸ਼ਣ ਨਹੀਂ ਸਮਝ ਆਈ।
ਵਿਸ਼ੇਸ਼ਣ ਹੁੰਦਾ ਜਿਵੇਂ ਆਪਾਂ ਕਹਿੰਦੇ ਆ ਵੀ 10 ਬੰਦੇ ਤੁਰੇ ਆਉਂਦੇ ਸੀ, ਕਹਿੰਦੇ ਉਹ ਜਿਹੜਾ ਨੀਲੀ ਪੱਗ ਵਾਲਾ ਨਾ, ਉਹ ਜਸਵਿੰਦਰ ਸਿੰਘ ਹੈ।
ਅੱਛਾ, ਇਹ ਵੀ ਡਿਸਕ੍ਰਿਪਸ਼ਨ ਹੋ ਗਈ, ਠੀਕ ਹੈ ਜੀ।
ਹਾਂ, ਉਹਦੀ ਜਿਹੜਾ ਵਿਸ਼ੇਸ਼ਣ ਆਪਾਂ, ਮੇਰਾ ਖਿਆਲ ਇਹਦੇ ਲਈ ਇੱਕ ਅੰਗਰੇਜ਼ੀ 'ਚ ਜਿਹੜਾ ਗ੍ਰਾਮਰ ਚ ਹੁੰਦਾ, ਇੱਕ ਹੁੰਦਾ ਨਾ ਸਬਜੈਕਟ, ਇੱਕ ਆਬਜੈਕਟ, ਤੇ ਇਦਾਂ ਹੁੰਦੇ ਨੇ ਨਾ।
ਹਾਂਜੀ, ਹਾਂਜੀ।
ਉਹ ਇਹ ਵਿਸ਼ੇਸ਼ਣ ਲਈ ਪਤਾ ਨਹੀਂ, ਮੈਂ ਤੁਹਾਨੂੰ ਦੱਸਾਂਗਾ ਥੋੜ੍ਹਾ ਜਿਹਾ, ਹੁਣ ਠਹਿਰ, ਗ੍ਰਾਮਰ ਅੰਗਰੇਜ਼ੀ ਦਾ ਮੈਨੂੰ ਘੱਟ ਆਉਂਦਾ।
ਠੀਕ ਹੈ ਜੀ।
ਚਲੋ। ਜੇ ਮਤਲਬ ਧਰਮ ਕੇ ਜੋ 10 ਚਿੰਨ੍ਹ ਹੈ, ਚਿੰਨ੍ਹ ਨਾਮ ਵਿਸ਼ੇਸ਼ਣ ਕਾ ਹੈ, ਸਮਝ ਗਏ? ਜਿਵੇਂ ਆਪਾਂ ਜੈਸੇ ਦੰਡੀ ਪੁਰਸ਼ ਆਵੇ ਹੈ, ਆਪਾਂ ਕਹਿੰਦੇ ਹਾਂ ਵੀ ਉਹ ਡੰਡੇ ਵਾਲਾ ਆਉਂਦਾ ਹੈ ਨਾ।
ਹਾਂਜੀ।
ਜਿਹੜਾ ਡੰਡੇ ਵਾਲਾ, ਉਹਨੂੰ ਆਪਾਂ ਕਹਿੰਦੇ ਉਹ ਡੰਡਾ ਉਹਦਾ ਵਿਸ਼ੇਸ਼ਣ ਹੋ ਗਿਆ, ਦੰਡ ਵਿਸ਼ੇਸ਼ਣ ਹੈ।
ਠੀਕ ਹੈ ਜੀ।
ਪੁਰਸ਼ ਵਿਸ਼ੇਸ਼ ਹੈ, ਵਿਸ਼ੇਸ਼ ਦਾ ਵਿਸ਼ੇਸ਼ਣ ਹੁੰਦਾ ਨਾ।
ਠੀਕ ਹੈ ਜੀ।
ਵਿਸ਼ੇਸ਼ ਦਾ ਹੀ ਵਿਸ਼ੇਸ਼ਣ ਹੋਏ, ਵਿਸ਼ੇਸ਼ਣ ਕਰਕੇ ਵਿਸ਼ੇਸ਼ ਜਾਣਾ ਜਾਂਦਾ।
ਠੀਕ ਹੈ ਜੀ।
ਤੈਸੇ ਇਹ 10 ਧਰਮ ਕੇ ਵਿਸ਼ੇਸ਼ਣ ਹੈ, ਜਿਹੜੇ ਖਿਮਾ, ਅਹਿੰਸਾ, ਦਇਆ, ਮਿਰਦ, ਸਤ, ਬਚਨ, ਤਪ, ਦਾਨ ਕਿਹਾ ਸੀ ਨਾ।
ਹਾਂਜੀ।
ਉਹ ਧਰਮ ਦੇ ਵਿਸ਼ੇਸ਼ਣ, ਧਰਮ ਵਿਸ਼ੇਸ਼ ਹੈ।
ਸੱਤ ਹੈ ਜੀ।
ਜਿਵੇਂ ਆਪਾਂ ਕਹਿੰਦੇ ਹਾਂ ਵੀ ਜਸਵਿੰਦਰ ਸਿੰਘ ਕਿਹੜਾ, ਕਹਿੰਦੇ ਉਹ ਜਿਹੜਾ ਮੁੱਛਾਂ ਕੁੰਡੀਆਂ ਕਰਕੇ ਰੱਖਦਾ ਮੁੰਡਾ, ਉਹ ਤੇ ਵਿਸ਼ੇਸ਼ਣ ਹੋ ਗਿਆ ਨਾ, ਕੁੰਡੀਆਂ ਮੁੱਛਾਂ।
ਹਾਂ।
ਤੇ ਜਸਵਿੰਦਰ ਸਿੰਘ ਹੋ ਗਿਆ ਵਿਸ਼ੇਸ਼।
ਠੀਕ ਹੈ ਜੀ, ਸਬਜੈਕਟ ਹੋ ਗਿਆ।
ਸਬਜੈਕਟ ਹੋ ਗਿਆ। ਕਹਿੰਦੇ ਪੁਰਸ਼ ਵਿਸ਼ੇਸ਼ ਹੈ। ਤੈਸੇ ਇਹ 10 ਧਰਮ ਕਾ ਵਿਸ਼ੇਸ਼ਣ ਹੈ। ਵਿਸ਼ੇਸ਼ਣ ਹੈ, ਧਰਮ ਵਿਸ਼ੇਸ਼ ਹੈ। ਜੈਸੇ ਆਯੁਰਵੇਦ ਮੈਂ ਘਿਰਤ ਕੋ ਆਯੂ ਕਹਾ ਹੈ। ਘਿਰਤ ਮਾਨੇ ਘਿਓ ਨੂੰ ਆਯੁਰਵੇਦ ਦੇ ਵਿੱਚ ਆਯੂ ਹੀ ਕਹਿੰਦੇ ਨੇ।
ਉਮਰ।
ਉਮਰ। ਪਰ ਆਯੂ ਰੂਪ ਨਹੀਂ ਹੈ। ਪਰ ਘਿਓ ਆਯੂ ਰੂਪ ਨਹੀਂ ਹੈਗਾ।
ਸੱਤ ਹੈ ਜੀ।
ਕਿੰਤੂ ਆਯੂ ਕਾ ਵਰਧਕ ਹੋਣੇ ਸੇ, ਉਮਰ ਵਧਾ ਦਿੰਦਾ।
इससे घृत को ही आयु रूप कह दिया है, पर ये आयु रूप नहीं है। तैसे धर्म के 10 चिन्हों को धर्म का स्वरूप कह दिया है। इस हेतु से ये 10 चिन्ह धर्म के स्वरूप भी हैं और जनक भी हैं, पैदा करने वाले भी हैं।
ਸੱਚ ਹੈ ਜੀ।
ਇਹੀ ਵਾਰਤਾ ਇਹਨਾਂ ਸਾਰਿਆਂ में जान लेनी। हम पीछे भी यही कहा था। तैने हमको झूठा उलंभ दिया है, ਉਪਲੰਭ दिया है। ਤੂੰ ਸਾਨੂੰ ਐਵੇਂ ਝੂਠਾ ਉਲਾਂਭਾ ਦੇ ਰਿਹਾ। ਉਲਾਂਭੇ ਨੂੰ ਕੀ ਕਹਿੰਦੇ ਨੇ ਅੰਗਰੇਜ਼ੀ 'ਚ?
ਉਲਾਂਭਾ ਹੋ ਗਿਆ। ਇਹ ਬਾਬਾ ਜੀ, ਇਹ ਪੰਜਾਬੀ ਵਾਲੀ ਚੀਜ਼ਾਂ ਹੀ ਨੇ, ਇਹ ਇੰਗਲਿਸ਼ ਨਹੀਂ ਹੁੰਦੀਆਂ।
ਉਲਾਂਭਾ ਹੁੰਦਾ ਜਿਵੇਂ ਯਾਰ ਉਹ ਤੂੰ ਕੰਮ ਸਾਡਾ ਕੀਤਾ ਨੀ ਗਾ, ਠੀਕ ਨਹੀਂ ਕੀਤਾ।
ਮਿਹਣਾ, ਟੌਂਟ ਮਾਰਤੀ, ਜਿੱਦਾਂ ਮਿਹਣਾ ਮਾਰਿਆ।
ਹਾਂ, ਕੰਪਲੇਂਟ ਦੀ ਕਰਨੀ।
ਕੰਪਲੇਂਟ ਹੀ ਹੈ ਮਹਾਰਾਜ ਜੀ, ਕੰਪਲੇਂਟ ਹੀ ਹੋਏਗਾ ਇੰਗਲਿਸ਼ ਦਾ ਵਰਡ ਤਾਂ।
ਹਾਂ, ਕੰਪਲੇਂਟ ਹੀ ਹੋਏਗੀ, ਹੈ ਨਾ?
ਹਾਂ।
ਮੇਰੇ ਕੋਲ ਬੈਠੇ ਇੱਕ ਗਿਆਨੀ ਹੋਰ, ਦੱਸੀ ਜਾਂਦੇ ਆ ਮਹਾਰਾਜ ਅੰਗਰੇਜ਼ੀ। ਇਹ ਫਾਇਦਾ। ਕਹਿੰਦਾ, तैने हमारे को झूठा
ਹੈਲੋ।
ਹੈਲੋ।
ਹਾਂਜੀ ਮਹਾਰਾਜ, ਹਾਂ, ਆ ਰਹੀ ਆਵਾਜ਼ ਹੁਣ।
ਹਾਂਜੀ, ਸ਼ੰਕਾ ਪੜ੍ਹੋਗੇ?
ਹਾਂਜੀ, ਸ਼ੰਕਾ ਪੜ੍ਹਨੀ ਮਹਾਰਾਜ ਜੀ। धर्म कैसे ਵਧੇ हैं? ਸਮਾਧਾਨ।
समाधान। बालक, वृद्ध, रोगी, गरीब पर यथाशक्ति दया करने से और धन का दान देने से ਨਿਤਾ ਪ੍ਰਤੀ ਧਰਮ ਵਧੇ ਹੈ। ਬਾਲਕ ਤੇ, ਬੁੱਢੇ ਤੇ, ਗਰੀਬ ਤੇ, ਬਿਮਾਰ ਰੋਗੀ ਤੇ ਜਿੰਨੀ ਤੁਸੀਂ ਕਰ ਸਕਦੇ ਹੋ ਸ਼ਕਤੀ ਨਾਲ ਸੇਵਾ ਉਹਨਾਂ ਦੀ, ਏਦਾਂ ਕਰਨਾ ਧਰਮ ਵਧੇਗਾ। ਦੇਖੋ ਹੁਣ ਧਰਮ ਦਾ, ਆਪਾਂ ਧਰਮ ਕਿਹੜਾ ਸਮਝੀ ਬੈਠੇ ਹਾਂ ਅੱਜ ਕੱਲ੍ਹ, ਹੈ ਨਾ?
ਮਜ਼ਹਬ।
ਹਾਂ, ਅਸਲੀ ਧਰਮ ਦੀ ਗੱਲ ਦੱਸ ਰਹੇ, ਕਹਿੰਦੇ ਧਨ ਕਾ ਦਾਨ ਦੇਣੇ ਸੇ ਨਿਤਾ ਪ੍ਰਤੀ ਧਰਮ ਵਧੇ ਹੈ। ਦਇਆ ਦਾਨ ਕਰ ਧਰਮ ਵਧੇ ਨਿਤ, ਹੈ ਨਾ?
ਸੱਚ ਹੈ ਜੀ।
ਸ਼ੰਕਾ। धर्म की स्थिति कैसे ਹੋਵੇ ਹੈ? ਪੜ੍ਹੋ, ਤੁਸੀਂ ਪੜ੍ਹੋ। ਹਾਂਜੀ।
ਸਮਾਧਾਨ ਕਿ ਸ਼ੰਕਾ?
ਸ਼ੰਕਾ ਪੜ੍ਹੋ।
ਸ਼ੰਕਾ, धर्म की स्थिति कैसे ਹੋਵੇ ਹੈ?
समाधान। खिमा करने से धर्म की स्थिति रहे है, भाव सदा बना रहे है।
शंका, ऐसा वह कवन हुआ है, खिमा करने से उसका धर्म बना रहा है?
समाधान। खिमा करने से विश्वामित्र का धर्म बना रहा है। जब जग का आरंभ करे, तभी सुबाहु मरीच आय कर जग का विध्वंस कर देवें।
ਇੱਕ ਇਹ ਸੁਬਾਹ ਤੇ ਮਰੀਚ ਦੋ ਦੈਂਤ ਸੀ ਨਾ, ਜਦੋਂ ਵਿਸ਼ਵਾਮਿੱਤਰ ਜੱਗ ਕਰਦਾ ਸੀ, ਉਹ ਹੱਡੀਆਂ ਸੁੱਟ ਦਿੰਦੇ ਸੀ ਲਿਆ ਕੇ।
ਸੱਤ ਹੈ ਜੀ।
ਮੁਰਗੇ ਸ਼ੁਰਗੇ ਖਾ ਕੇ ਹੱਡੀਆਂ ਵਿੱਚ ਜੱਗ ਦੇ ਸੁੱਟ ਦਿੰਦੇ ਸੀ। ਉਹਦਾ ਵਿਚਾਰੇ ਦਾ ਕੀਤਾ ਕਰਾਇਆ ਸਾਰਾ ਕੰਮ ਖਰਾਬ ਹੋ ਜਾਂਦਾ ਸੀ। विश्वामित्र जी ने चित्त में सोचा, यदि इस समय हम क्रोध करते हैं तब हमारा धर्म सब नष्ट हो जाएगा। समर्थवान होकर फिर उन पर क्रोध नहीं किया। ਸਮਾਂ ਪਾ ਕੇ जब राम अवतार हुए हैं, उनको लिया जग अपना किया है। देखो, खिमा करी धर्म बना रहे है। ऐसे जो खिमा करेगा सो उसी का धर्म बना रहेगा। खिमा के आसरे धर्म रहे है। ਇਹ ਸਾਖੀ ਤੁਹਾਨੂੰ ਪਤਾ ਹੀ ਹੋਣਾ ਵੀ ਜਦੋਂ ਉਹ ਮਤਲਬ ਸੁਬਾਹ ਤੇ ਮਰੀਚ ਜਿਹੜੇ ਸੀ ਨਾ, ਉਹਦੀ ਜੱਗ ਨੂੰ ਕਰ ਦਿੰਦੇ ਸੀ ਪਰੇਸ਼ਾਨ, ਤੇ ਫਿਰ ਉਹ ਦਸ਼ਰਥ ਕੋਲ ਆਇਆ ਸੀ। ਦਸ਼ਰਥ ਨੂੰ ਕਹਿੰਦਾ ਵੀ ਮੈਨੂੰ ਮਤਲਬ ਆਪਣਾ ਬੇਟਾ ਦੇ ਦੇ ਰਾਮਚੰਦਰ।
ਮੁੰਡੇ ਦੇ ਦੇ,
ਉਹ ਕਹਿੰਦਾ ਮੈਂ ਤੇਰੇ ਨਾਲ ਆਪ ਜਾਣ ਨੂੰ ਤਿਆਰ ਹਾਂ। ਕਹਿੰਦਾ ਨਹੀਂ, ਉਹਨੂੰ ਹੀ ਭੇਜ। ਕਹਿੰਦੇ ਨਹੀਂ, ਮੈਂ ਉਹ ਬੱਚੇ ਨੇ, ਉਹਨੂੰ ਕਿਵੇਂ, ਉਹ ਤਾਂ ਡਰ ਜਾਂਦੇ ਨੇ, ਹਨਾ। ਬੜੇ ਬਹਾਨੇ ਕੀਤੇ ਦਸ਼ਰਥ ਨੇ।
ਹਾਂਜੀ।
ਪਰ ਉਹ ਅੜਿਆ ਰਿਹਾ, ਕਹਿੰਦਾ ਮੈਂ ਤਾਂ ਉਹਨੂੰ ਹੀ ਲੈ ਕੇ ਜਾਣਾ, ਰਾਮ ਨੂੰ ਹੀ। ਹਾਂਜੀ।
ਸੱਤ ਹੈ ਜੀ।
ਫਿਰ ਰਾਮਚੰਦਰ ਤੇ ਲక్ష్ਮਣ ਗਏ ਸੀ ਤੇ ਰਸਤੇ 'ਚ ਤਾੜਕਾ ਮਾਰੀ ਸੀ। ਫਿਰ ਸੁਬਾਹ ਮਰੀਚ ਨਾਲ ਜੰਗ ਕੀਤਾ ਸੀ, ਇੱਕ ਨੂੰ ਮਾਰਤਾ ਸੀ, ਇੱਕ ਨੂੰ ਚੁੱਕ ਕੇ ਮਰੀਚ ਨੂੰ ਮੇਰਾ ਖਿਆਲ ਉੱਥੇ ਸੁੱਟਤਾ ਸੀ ਆਪਣੇ ਸ੍ਰੀ ਲੰਕਾ ਵਿੱਚ।
ਸੱਤ ਹੈ ਜੀ।
ਤੇ ਉਹ ਬਾਅਦ 'ਚ ਹਿਰਨ ਬਣ ਕੇ ਆਇਆ ਸੀ ਜਦੋਂ ਸੀਤਾ ਨੂੰ ਛੱਡਣ ਵੇਲੇ। ਉਹ ਮਰੀਚ, ਸੁਬਾਹ ਪਹਿਲਾਂ ਮਾਰਤਾ ਸੀ।
ਅੱਛਾ, ਉਹੀ ਮਰੀਚ ਬਣ ਕੇ ਆਇਆ ਸੀਗਾ। ਠੀਕ
ਉਹੀ ਮਰੀਚ, ਹਾਂਜੀ। ਤੇ ਉਹ ਫਿਰ ਜੱਗ ਉਹਦਾ ਪੂਰਾ ਕੀਤਾ ਸੀ। ਉਹਦਾ ਮਤਲਬ ਕਹਿਣ ਦਾ ਵੀ ਖਿਮਾ ਰੱਖੀ ਉਹਨੇ, ਸਬਰ ਕੀਤਾ ਤੇ ਸਮਾਂ ਆਇਆ ਤੇ ਭਗਵਾਨ ਨੇ ਮਾਰਤੇ ਰਾਖਸ਼।
ਸੱਤ ਹੈ ਜੀ।
ਹਾਂਜੀ।
ਹਾਂਜੀ, ਸ਼ੰਕਾ।
खिमा के आसरे धर्म रहे है।
ਸੱਤ ਹੈ ਜੀ। ਸ਼ੰਕਾ। धर्म किस कर नष्ट हो जावे है?
समाधान। एक क्रोध करने से धर्म सब नष्ट हो जावे है। जप तप भजन पाठ जो करने वाला है, यदि वो क्रोध चा करे, फिर सब उनका फल नष्ट हो जावे है, पीछे कुछ भी नहीं रहे है। इसमें प्रमाण, ਜਗ ਵਿਪਾਕ ਗਰਸੇ ਜਿਮ ਰੋਖਾ। ਮੇਰਾ ਖਿਆਲ ਤੁਲਸੀਦਾਸ ਜੀ ਦੀ ਪੰਕਤੀ ਹੈ। ਯਾਨੀ ਜੱਗ ਦਾ ਫਲ ਜਿਹੜਾ ਹੈ, ਉਹਨੂੰ ਰੋਖ ਮਾਅਨੇ ਕ੍ਰੋਧ ਜਿਹੜਾ ਗਰਸ ਲੈਂਦਾ।
ਸੱਤ ਹੈ ਜੀ।
ਇਸ ਵਾਸਤੇ ਕ੍ਰੋਧ ਕਰਨਾ ਨਾ ਚਾਹੀਏ। ਦੇਖੋ, ਵਿਸ਼ਵਾਮਿੱਤਰ ਜੀ ਸਮਰੱਥ ਰਹੇ ਪਰ ਕ੍ਰੋਧ ਨਹੀਂ ਕੀਆ। ਉਦਾਂ ਤੇ ਚਾਹੁੰਦੇ ਸਰਾਪ ਦੇ ਕੇ ਉਹਨਾਂ ਨੂੰ ਖਤਮ ਕਰ ਸਕਦੇ ਸੀ, ਪਰ ਉਹਨਾਂ ਨੇ ਭਾਣਾ ਮੰਨਿਆ, ਖਿਮਾ ਕੀਤੀ ਹੈ ਨਾ। ਫਿਰ ਸਮਾਨ ਪੁਰਸ਼ ਕਿਉਂ ਕਰੇ? ਇਸ ਲਈ ਹਰ ਇੱਕ ਨੂੰ ਕ੍ਰੋਧ ਨਹੀਂ ਕਰਨਾ ਚਾਹੀਏ। ਸ਼ੰਕਾ। ਐਸੇ ਧਰਮ, ਚਲੋ।
ऐसे धर्म करने से क्या फल प्राप्त होवे है?
समाधान। धर्म से सत फल मिले हैं।
ਸ਼ੰਕਾ, वो ਸਤ ਫਲ ਕਵਨ ਹੈ?
ਸਮਾਧਾਨ। ਮੂਲ। ਦੋਹਰਾ। ਸ਼ੁਭ ਕੁਲ ਜਨਮ ਸਰੂਪ ਤਨ, ਭੂਪ ਭੋਗ ਆਪਤ, ਪੰਡਤ ਦੇਹ ਅਰੋਗ ਪੁੰਨ, ਧਰਮ ਜਾਣ ਫਲ ਸਤ। ਟੀਕਾ। द्विज की कुल में जन्म होना, अर्थात ब्राह्मण, खत्री, वैश्य, इनकी कुल में जन्म होना एक ये धर्म का फल है। ਕਿਉਂਕਿ ਉਸ ਵੇਲੇ ਮਤਲਬ ਜਿਹੜੇ ਸੀ ਨਾ ਵੇਦ ਸ਼ਾਸਤਰ ਪੜ੍ਹਨਾ, ਪੂਜਾ ਪਾਠ ਕਰਨੀ, ਉਹ ਅਧਿਕਾਰ ਬ੍ਰਾਹਮਣਾਂ ਨੂੰ, ਛਤਰੀਆਂ ਨੂੰ ਸੀ। ਇਸ ਕਰਕੇ ਦਵਿਜ ਕੁਲ ਵਿੱਚ ਜਨਮ ਹੋਣਾ, ਇਹ ਵੀ ਕਹਿੰਦੇ ਧਰਮ ਦਾ ਫਲ ਹੁੰਦਾ। ਫਿਰ ਸੁੰਦਰ ਸਰੀਰ ਹੋਣਾ, ਗੋਰਾ ਰੰਗ ਹੋਣਾ, ਅੰਗ ਸਭ ਸਾਬਤ ਹੋਣੇ ਸਰੀਰ ਦੇ, ਹਨਾ। ਇਹ ਦੂਸਰਾ ਧਰਮ ਕਾ ਫਲ ਹੈ। ਕਈਆਂ ਦੇ ਵਿਚਾਰੇ ਅੱਖ ਨਹੀਂ ਹੁੰਦੀ, ਕਿਸੇ ਕੰਨ ਨਹੀਂ ਹੁੰਦੇ, ਕਿਸੇ ਦੀ ਲੱਤ ਬਾਂਹ ਨਹੀਂ ਹੁੰਦੀ, ਹਨਾ। ਇਹ ਵੀ ਸ਼ੁਕਰ ਕਰੋ ਵੀ ਮਹਾਰਾਜ ਸਾਡੇ ਸਰੀਰ ਸਾਬਤ ਦਿੱਤੇ ਬਣਾਏ ਨੇ। ਰਾਜਾ ਕੇ ਘਰ ਜਨਮ ਹੋਣਾ, ਵਾ ਰਾਜਾ ਕੇ ਸਮ ਹੁਕਮ ਕਰਨਾ, ਇਹ ਤੀਸਰਾ ਧਰਮ ਕਾ ਫਲ ਹੈ। ਕਿਉਂਕਿ ਵੀ ਕੋਈ ਰਾਜੇ ਨੂੰ ਹੁਣ ਕੋਈ ਪ੍ਰੋਬਲਮ ਨਹੀਂ ਨਾ ਹੁੰਦੀ ਆਮ ਤੌਰ ਤੇ, ਕੋਈ ਆ ਕੇ ਉਹਦੇ ਹੁਕਮ ਨਹੀਂ ਚਲਾ ਸਕਦਾ ਉੱਤੇ, ਉਹਦਾ ਹੀ ਹੁਕਮ ਚੱਲਦਾ ਹੈ ਨਾ।
ਸੱਚ ਹੈ ਜੀ।
ਇਹ ਧਰਮ ਦਾ ਤੀਜਾ ਫਲ ਹੈ। ਵੱਡੇ ਵੱਡੇ ਦਿਵ ਭੋਗਾਂ ਕੀ ਪ੍ਰਾਪਤੀ ਹੋਣੀ, ਧਨਮਾਨ ਬਹੁਤਾ ਹੋਣਾ, ਇਹ ਚੌਥਾ ਧਰਮ ਕਾ ਫਲ ਹੈ। ਯਾਨੀ ਖਾਣ ਪੀਣ ਨੂੰ ਗੱਡੀਆਂ ਕਾਰਾਂ ਸਾਰੇ ਸੁੱਖ ਹੋਣ, ਗਰੀਬੀ ਨਾ ਹੋਵੇ, ਇਹ ਵੀ ਧਰਮ ਦਾ ਫਲ ਹੈ। ਆਪਤ ਨਾਮ ਆਗਿਆਕਾਰੀ ਸ਼ੁਭ ਸੰਤਾਨ ਹੋਣੀ, ਯਾਨੀ ਬੱਚੇ ਕਹਿਣ ਨਾਲ ਮੰਨਣ ਵਾਲੇ ਹੋਣ, ਵਾ ਯਥਾਰਥ ਵਕਤਾ ਹੋਣਾ, ਇਹ ਸੱਚ ਬੋਲਣ ਵਾਲਾ ਹੋਣਾ, ਇਹ ਪਾਂਚਵਾਂ ਧਰਮ ਕਾ ਫਲ ਹੈ।
ਸੱਚ ਹੈ ਜੀ।
ਫਿਰ ਵੱਡਾ ਵਿਦਵਾਨ, ਹਾਂਜੀ।
ਮਹਾਰਾਜ, ਯਥਾਰਥ ਵਕਤਾ ਹੋਣਾ ਫਲ ਹੈ?
ਯਥਾਰਥ, ਜੋ ਗੱਲ ਹੋਣੀ ਸੱਚ ਬੋਲ, ਸਹੀ ਕਹਿ ਦੇਣ ਵਾਲੀ, ਇਹ ਵੀ, ਹਾਂ, ਇਹ ਵੀ ਧਰਮ ਦਾ ਫਲ। ਹਰ ਇੱਕ ਬੰਦਾ ਸਹੀ ਗੱਲ ਕਹਿ ਨਹੀਂ ਸਕਦਾ।
ਠੀਕ ਹੈ ਜੀ।
ਹਾਂਜੀ। ਫਿਰ ਵੱਡਾ ਵਿਦਵਾਨ ਪੰਡਤ ਹੋਣਾ, ਪੰਡਾ ਤਤ ਵਿਚਾਰਨੀ, ਤਤ ਵਿਚਾਰਨੀ, ਪੰਡਾ ਯਾਨੀ ਬੁੱਧੀ, ਪੰਡਾ ਤਤ ਵਿਚਾਰਨੀ, ਜਿਸ ਕੀ ਬੁੱਧੀ ਤਤਵ ਕੇ ਵਿਚਾਰਨ ਵਾਲੀ ਹੋਵੇ, ਸੋ ਪੰਡਤ ਕਹੀਏ। ਸੋ ਪੰਡਤ ਜੋ ਮਨ ਪ੍ਰਬੋਧੈ, ਰਾਮ ਨਾਮ ਆਤਮ ਮੈਂ ਸੋਧੈ, ਰਾਮ ਨਾਮ ਸਾਰ ਰਸ ਪੀਵੈ, ਉਸ ਪੰਡਤ ਕੈ ਉਪਦੇਸ਼ ਜਗ ਜੀਵੈ। ਸੋ ਪੰਡਤ ਜੋ ਤੀਹਾਂ ਗੁਣਾਂ ਕੀ ਪੰਡ ਉਤਾਰੇ। ਗੀਤਾ ਕਾ ਪ੍ਰਮਾਣ ਹੈ, ਪੰਡਤਾ ਸਮ ਦਰਸ਼ਨਾ। ਐਸਾ ਪੰਡਤ ਹੋਣਾ ਇਹ ਛੇਵਾਂ ਧਰਮ ਕਾ ਫਲ ਹੈ। ਸਮ ਦਰਸ਼ਨਾ ਮਾਅਨੇ ਹਰ ਇੱਕ ਚੀਜ਼ ਨੂੰ ਬਰਾਬਰ ਸਮਝੇ, ਉਹ ਪੰਡਤ ਹੁੰਦਾ। ਸੋ ਪੰਡਤ ਜੋ ਮਨ ਪ੍ਰਬੋਧੈ, ਮਹਾਰਾਜ ਨੇ ਲੱਛਣ, ਰਾਮ ਨਾਮ ਆ, ਜਿਹਦੇ ਹਿਰਦੇ 'ਚ ਪਰਮੇਸ਼ਰ ਦਾ ਨਾਮ ਵਸਿਆ। ਐਸਾ ਪੰਡਤ ਹੋਣਾ, ਇਹ ਛੇਵਾਂ ਧਰਮ ਕਾ ਫਲ ਹੈ। ਫਿਰ ਸਰੀਰ ਅਰੋਗ ਰਹਿਣਾ, ਸਾਰੀ ਅਵਸਥਾ ਮੇਂ ਰੋਗ ਕਾ ਦਰਸ਼ਨ ਨਾ ਹੋਣਾ, ਇਹ ਸੱਤਵਾਂ ਧਰਮ ਕਾ ਫਲ ਹੈ।
ਸੱਤ ਹੈ ਜੀ।
ਹਾਂਜੀ, इस धर्म के धारण वाले को ये सात फल प्राप्त होवे हैं।
ਹਾਂਜੀ। ਹੂੰ।
हे पुरुषोत्तम, ऐसे निश्चय करके जानो, वह इत्यादि फल सत नाम निश्चय प्राप्त होवे है।
ਹੂੰ।
ठीक है।
ਸ਼ੰਕਾ, ਇਹ ਮਨੁੱਖ ਜਨਮ ਕੈਸੇ ਸਫਲ ਹੋਵੇ ਹੈ?
ਸਮਾਧਾਨ ਮੂਲ। ਚੌਪਈ। ਧਰਮ ਪ੍ਰੀਤ ਨਿਤ ਵੇਦ ਵਿਚਾਰੇ, ਉੱਤਮ ਦਾਨ ਸੁਭਾਵ ਜੋ ਧਾਰੇ। ਇੰਦਰੈ ਅਰਥ ਵਿਰਾਗੈ ਮਨ ਜੇ, ਜੇ ਪ੍ਰਾਪਤ ਸਫਲ ਜਨਮ ਤੇ। ਟੀਕਾ। धर्म में जिसकी प्रीति हो रही है और वेदों का विचार करके तत्व को चित्त में धारण करता है।
ਹੂੰ।
ਧਰਮ ਪ੍ਰੀਤ ਨਿਤ ਵੇਦ ਵਿਚਾਰੇ, ਯਾਨੀ ਜਦ ਧਰਮ ਨਾਲ ਪ੍ਰੇਮ ਹੈ ਤੇ ਗ੍ਰੰਥਾਂ ਨੂੰ ਪੜ੍ਹਦਾ, ਬਾਣੀ ਨੂੰ ਵਿਚਾਰ ਕਰਦਾ।
ਹਾਂਜੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਦਸਮ ਦੀ, ਜੋ ਵੀ ਮਹਾਰਾਜ ਧਰਮ ਗ੍ਰੰਥ ਨੇ, ਗੀਤਾ, ਉਪਨਿਸ਼ਦ, ਉਹਨਾਂ ਦੇ ਵਿੱਚ ਤੱਤਵ ਦੀ ਵਿਚਾਰ ਕਰੇ, ਪਰਮੇਸ਼ਰ ਨੂੰ ਆਪਣੇ ਹਿਰਦੇ 'ਚ ਧਾਰਨ ਕਰੇ, ਬਾਰ-ਬਾਰ ਬ੍ਰਹਮ ਚਿੰਤਨ ਕਰੇ।
ਹਾਂਜੀ।
ਤੇ ਕਹਿੰਦੇ ਦੂਜਾ ਜਾਂ ਕਿਵੇਂ ਮੈਨੇ ਜਾਂ ਧਰਮ ਮੇ ਪ੍ਰੀਤੀ ਤਿਸੀ ਕੀ ਹੋਵੇ ਹੈ ਜੋ ਨਿਤਾ ਪ੍ਰਤੀ ਵੇਦਾਂ ਕੋ ਵਿਚਾਰਤਾ, ਕਿਉਂਕਿ ਜੇ ਉਹਨੇ ਕਥਾ ਸੁਣਨੀ ਨਹੀਂ, ਕੀਰਤਨ ਸੁਣਨਾ ਹੀ ਨਹੀਂ, ਨਿੰਦਾ ਚੁਗਲੀ ਸੁਣਨੀ, ਫਿਰ ਉਹਨੂੰ ਧਰਮ ਦਾ ਪਤਾ ਕੀ ਲੱਗਣਾ।
ਸੱਤ ਹੈ ਜੀ।
ਹੁਣ ਅੱਜ ਕੱਲ੍ਹ ਵੇਖ ਲਓ, ਆਪਾਂ ਕੋਈ ਧਰਮ ਗ੍ਰੰਥ ਨਹੀਂ ਪੜ੍ਹਦੇ, ਕੋਈ ਨਾ ਬਾਣੀ ਪੜ੍ਹਦੇ ਆ, ਨਾ ਕਥਾ, ਨਾ ਕੀਰਤਨ, ਨਾ ਸੁਣਦੇ। ਉਹ ਮਨ ਹੁਣ ਸਾਰਾ ਪਾਪੀ ਚ ਜਾ ਰਿਹਾ ਲੋਕਾਂ ਦਾ। ਕਲਯੁਗ ਇਹੀ ਹੈ, ਹੋਰ ਕੀ ਹੈ?
ਸੱਤ ਹੈ ਜੀ।
ਹਨਾ, ਮਾੜਾ ਖਿਆਲ ਹੀ ਰਹਿਣਾ, ਚੰਗਾ ਖਿਆਲ ਆਉਣਾ ਹੀ ਨਹੀਂ ਮਨ 'ਚ ਨਾ।
ਹਾਂਜੀ।
ਕਹਿੰਦੇ ਫਿਰ ਸਵਰਨ ਆਦਿ उत्तम वस्तुओं को दान करने का जिसने स्वभाव धारण करा हुआ है। ਦੂਜੀ ਗੱਲ ਹੈ ਵੀ ਉੱਤਮ ਦਾਨ ਸੁਭਾਵ ਜੋ ਧਾਰੇ। ਜਿਵੇਂ ਸੋਨਾ ਦਾਨ ਕਰਨਾ, ਯਾਨੀ ਜੋ ਕੁਝ ਹੋਵੇ ਖੁੱਲਾ ਦਾਨ ਕਰੇ ਲੋਕਾਂ ਨੂੰ, ਰੋਟੀ, ਕੱਪੜਾ, ਮਕਾਨ, ਵਿੱਦਿਆ, ਹਾਂਜੀ।
ਸੱਤ ਹੈ ਜੀ।
ਇਹ ਕੰਜੂਸੀ ਨਾ ਰੱਖੇ, ਦਾਨ ਦੇਣ ਵਾਲਾ ਸੁਭਾਅ ਹੋਵੇ।
ਸੱਤ ਹੈ ਜੀ।
ਉਹ ਸੁਭਾਅ ਉਹੀ ਹੈ ਜੋ ਪਰਮੇਸ਼ਰ ਦਾ, ਕਹਿੰਦੇ ਦਾਨ ਕਰਨ ਦਾ ਸੁਭਾਅ ਹੁੰਦਾ।
ਸੱਤ ਹੈ ਜੀ।
ਤੁਸੀਂ ਦੇਖ ਲਓ, ਜਿਹੜਾ ਦਾਨੀ ਬੰਦਾ ਹੋਏਗਾ ਉਹ ਖੁੱਲੇ ਦਿਲ ਨਾਲ, ਉਹਦੀ ਬੋਲੀ ਮਿੱਠੀ, ਬਹਿਣ ਸਹਿਣ ਵੀ ਚੰਗਾ ਹੋਏਗਾ, ਹਨਾ। ਮਨ ਦਾ ਪਾਪੀ ਨਹੀਂ ਹੋਏਗਾ, ਕਿਸੇ ਨਾਲ ਧੋਖਾ ਨਹੀਂ ਕਰ ਸਕੇਗਾ, ਕਪਟ ਨਹੀਂ ਕਰ ਸਕੇਗਾ, ਬੇਈਮਾਨੀ ਨਹੀਂ ਕਰ ਸਕੇਗਾ। ਬਿਰਤੀ ਬਣ ਗਈ ਨਾ ਦੇਣ ਦੀ ਉਹਦੀ। ਤੋ ਕਹਿੰਦੇ ਉੱਤਮ ਸੁਭਾਅ ਹੈ। ਔਰ ਜਿਸ ਕੇ ਸ਼ਰੋਤਰ, ਚਕਸ਼ੂ, ਤਵਕ, ਰਸਨਾ, ਘ੍ਰਾਣ, ਇਹ ਪਾਂਚ ਗਿਆਨ ਇੰਦਰੀਆਂ, ਵਾਕ ਪਾਨ, ਪਾਦ, ਉਪਸਥ, ਗੁਦਾ, ਇਹ ਪਾਂਚ ਕਰਮ ਇੰਦਰੀ। ਸਮਝ ਆ ਗਈ? ਸ਼ਰੋਤਰ ਹੋ ਗਏ ਕੰਨ।
ਮਹਾਰਾਜ ਜੀ, ਇਹਦਾ ਤੁਸੀਂ ਅਰਥ ਕੰਨ, ਠੀਕ ਹੈ ਜੀ। ਚੱਖੂ।
ਚਕਸ਼ੂ।
ਅੱਖਾਂ।
ਅੱਖ, ਤਵਕ ਚਮੜੀ, ਸਕਿਨ।
ਸਕਿਨ, ਠੀਕ ਹੈ ਜੀ।
ਰਸਨਾ ਜੀਭ।
ਜੀਭ ਹੋ ਗਈ, ਹਾਂਜੀ।
ਤੇ ਘਰਾਣ ਨੱਕ।
ਨੱਕ, ਅੱਛਾ।
ਇਹ ਪੰਜ ਗਿਆਨ ਇੰਦਰੀਆਂ।
ਇਹ ਗਿਆਨ ਇੰਦਰੀਆਂ ਨੇ।
ਅੱਗੇ ਅੱਗੇ ਹੁਣ ਵਾਕ, ਜਿਹੜਾ ਵਾਕ ਬੋਲਦੇ ਹਾਂ ਆਪਾਂ।
ਤੇ ਸਪੀਚ, ਠੀਕ ਹੈ ਜੀ।
ਵਾਨ, ਪਾਨ ਹੱਥ।
ਅੱਛਾ, ਇਹ ਹੱਥ ਨੇ ਉਹ।
ਹਾਂ, ਹਾਂਜੀ। ਪਾਦ ਪੈਰ।
ਤੇ ਪਾਦ ਪੈਰ ਹੋ ਗਏ।
ਉਪਸਥ।
ਉਪਸਥ ਮਤਲਬ ਮਹਾਰਾਜ?
ਲਿੰਗ ਆਪਣਾ ਜੋ।
ਅੱਛਾ, ਠੀਕ ਹੈ ਜੀ।
ਅੰਗਰੇਜ਼ੀ ਹੁਣ ਪਤਾ ਨਹੀਂ ਕਹਿੰਦੇ ਤੁਸੀਂ।
ਹਾਂਜੀ ਹਾਂਜੀ, ਲਿੰਗ ਹੋ ਗਿਆ।
ਗੁਦਾ, ਗੁਦਾ।
ਗੁਦਾ ਮਤਲਬ ਵੀ ਜਿੱਥੋਂ ਮਲ ਮੂਤਰ ਨਿਕਲਦਾ, ਮਲ ਨਿਕਲ।
ਗੁਦਾ। ਹਾਂ, ਮਲ ਤਿਆਗਣ ਸਥਾਨ।
ਠੀਕ ਹੈ ਜੀ।
ਇਹ ਪੰਜ ਕਰਮ ਇੰਦਰੀਆਂ।
ਠੀਕ ਹੈ ਜੀ।
ਇਹ ਕੰਮ ਕਰਦੀਆਂ ਨੇ, ਬੋਲਣਾ ਵੀ ਕੰਮ ਹੈ ਨਾ।
ਹਾਂਜੀ ਮਹਾਰਾਜ।
ਉਹ ਜਿਹੜੀ ਪੰਜ ਨੇ, ਉਹਨਾਂ ਨੂੰ ਗਿਆਨ ਹੁੰਦਾ, ਫਾਈਵ ਸੈਂਸ ਹੈ ਨਾ।
ਹਾਂਜੀ ਹਾਂਜੀ।
ਤੇ ਜਿਹੜੀ ਕਰਮ ਇੰਦਰੀਆਂ ਨੇ, ਉਹ ਕੰਮ ਕਰਦੀਆਂ ਨੇ। ਕਿ ਇਸ ਕਰਕੇ ਸ਼ਬਦ, ਸਪਰਸ਼, ਰੂਪ, ਰਸ, ਗੰਧ, ਇਹ ਇਹਨਾਂ ਇੰਦਰੀਆਂ ਕੇ ਅਰਥ ਨਾਮ ਜੋ ਵਿਸ਼ੇ ਹੈ। ਇਹ ਸ਼ਬਦ, ਸਪਰਸ਼, ਰੂਪ, ਰਸ, ਇਹ ਵੀ ਉਹਦੇ ਹਿਸਾਬ ਨਾਲ ਚੱਲਦੇ ਨੇ। ਸ਼ਬਦ ਕੰਨਾਂ ਦਾ, ਸਪਰਸ਼ ਚਮੜੀ ਦਾ, ਰੂਪ ਆਪਣਾ ਅੱਖਾਂ ਦਾ, ਰਸ ਜੀਭ ਦਾ ਤੇ ਗੰਧ ਨੱਕ ਦਾ ਵਿਸ਼ਾ ਹੈ।
ਹਾਂਜੀ। ਠੀਕ ਹੈ ਜੀ।
ਇਹਨਾਂ ਇੰਦਰੀਆਂ ਕੇ ਅਰਥ ਨਾਮ ਜੋ ਵਿਸ਼ੇ ਹੈ, ਇਹਨਾਂ पांचों में जिनके मन में ਵੈਰਾਗ ਹੋ ਰਹਾ ਹੈ। ਯਾਨੀ ਜਿਨ੍ਹਾਂ ਦੇ ਮਨ ਚ ਇੰਦਰੀਆਂ ਅਰਥ ਵਿਰਾਗ, ਨਾ ਵੇਖਣ ਨੂੰ ਜੀ ਕਰਦਾ, ਨਾ ਸੁਣਨ ਨੂੰ, ਨਾ ਸੁੰਘਣ ਨੂੰ, ਨਾ ਛੂਹਣ ਨੂੰ, ਹਨਾ।
ਹਾਂਜੀ।
ਜਿਹੜੀ ਪੰਜੇ ਚੀਜ਼ਾਂ ਤੋਂ ਮਨ ਜਿਹੜਾ ਵੈਰਾਗ ਹੈ, ਬੜਾ ਔਖਾ ਹੈ ਨਾ।
ਹਾਂਜੀ ਹਾਂਜੀ।
भाव इनमें से जो उपराम है, जिसको ये वस्तुएं प्राप्त हो गई हैं, ये मनुष्य जन्म उसी का सफला है।
ਸੱਤ ਹੈ ਜੀ।
ਪਤਾ ਨਹੀਂ ਲੱਗਦਾ ਬਾਬਾ ਜੀ, ਪਹਿਲਾਂ ਮਤਲਬ ਆਪਾਂ ਸੋਚਦੇ ਆ ਵੀ ਆਪਾਂ ਨੂੰ ਸ਼ਾਇਦ ਦੇਖਣ ਦਾ ਹੀ ਹੈ, ਦੇਖਣ ਦਾ ਵੀ ਹੈ, ਸੁਣਨ ਦਾ ਵੀ ਸਵਾਦ ਹੈਗਾ ਨਾ। ਬੰਦਾ ਕਹਿੰਦਾ, ਹੈਂ, ਕੀ ਕਹਿਣਾ ਪਿਆ ਯਾਰ, ਦੁਬਾਰਾ ਕਹੀਂ।
ਹਾਂ।
ਗਾਣੇ ਸੁਣਦਾ ਨਾ, ਸੁਣਦੇ ਹੋਰ ਮਿੱਠੀ ਆਵਾਜ਼ ਸੁਣਦਾ, ਕੋਇਲ ਦੀ ਸੁਣਦਾ।
ਹਾਂਜੀ।
ਤੇ ਦੇਖਦਾ ਵੀ ਰੂਪ ਤੱਕੇ ਨਾਰ ਪਰਾਈਆਂ ਲੁੱਕ ਅੰਦਰ ਠਾਣੀ। ਤੇ ਛੂਹਣ ਨੂੰ ਵੀ ਕਹਿੰਦਾ ਵੀ ਚੰਗਾ ਕੋਮਲ ਵਧੀਆ ਬਿਸਤਰਾ ਵੀ ਥੱਲੇ ਸਾਫ਼ ਹੋਵੇ, ਗੱਦਾ ਵੀ, ਤੇ ਹਰ ਚੀਜ਼ ਸਮਝ ਲਓ ਜਿਹੜੀ ਟੱਚ ਹੋਣ ਵਾਲੀ ਸਰੀਰ ਨੂੰ, ਉਹ ਵੀ ਚੰਗੀ ਭਾਲਦਾ।
ਹਾਂਜੀ। ਹਾਂਜੀ।
ਫਿਰ ਬੰਦਾ ਜੀਭ ਦਾ ਵੀ ਆਇਆ ਵੀ ਆਹ ਖਾਈਏ ਉਹ ਖਾਈਏ, ਵਿਸ਼ਿਆਂ ਦਾ ਨਾ ਸਵਾਦ।
ਸਵਾਦ।
ਇਹਨਾਂ ਪੰਜਾਂ ਦੇ ਵਿੱਚ ਕਹਿੰਦਾ ਜਿਹਦਾ ਮਨ ਇਹਨਾਂ ਤੋਂ ਵਿਰਾਗ ਹੋ ਗਿਆ, ਸਾਰਿਆਂ ਤੋਂ ਉਪਰਾਮ ਹੋ ਗਿਆ,
ਹਾਂਜੀ।
ਜਨਮ ਉਸੀ ਕਾ ਸਫਲ ਹੈ। ਇਹਦਾ ਮਤਲਬ ਸਾਡਾ ਜਨਮ ਸਫਲ ਕੋਈ ਨਹੀਂ। ਵਾਹਿਗੁਰੂ।
ਸੰਤ।
ਗੁਰਮੁਖ ਨਾਮ ਦਾਨ ਇਸ਼ਨਾਨ। अर्थ ये है, गुरु जी कहते हैं जो अमृत वेले उठ के स्नान करता और नाम जपता है और यथाशक्ति जो दान देता है, ऐसे तीन कर्म करने वालों का जन्म सफल है। ਬੜਾ ਸੌਖਾ ਮਾਰਗ ਗੁਰੂ ਸਾਹਿਬ ਨੇ ਆਪਣਾ ਕਰਤਾ ਬਾਬਾ ਜੀ।
ਸਫਲ ਹੈ।
ਆਪਾਂ ਫੇਰ ਵੀ ਨਹੀਂ ਕਰਦੇ, ਸਵੇਰੇ ਨਹੀਂ ਉੱਠਦੇ, 9-10 ਵਜੇ ਤੇ ਸੁੱਤੇ ਰਹਿੰਦੇ ਆ। ਹਨਾ, ਇਹ ਵੀ ਬੜਾ ਪਹਿਰਾ ਚੱਲ ਗਿਆ ਬਾਬਾ ਜੀ, ਅੰਮ੍ਰਿਤ ਵੇਲਾ ਵੀ ਖੁੱਸ ਗਿਆ ਸਿੱਖਾਂ ਦਾ ਨਾ। ਬਾਹਰ ਆ ਕੇ ਤੇ ਬਹੁਤਾ ਜ਼ਿਆਦਾ ਆਪਾਂ ਅਮਰੀਕਾ ਕੈਨੇਡਾ ਜਾਂਦੇ ਆਏ ਆ। ਉੱਥੇ ਭਾਵੇਂ ਸ਼ਰਮ ਸ਼ਰਮ ਉੱਠਣਾ ਹੀ ਪੈਂਦਾ ਸੀ 5 ਵਜੇ, ਸਿੰਘ ਉੱਠ ਫਿਰ ਹੁਣ ਇਸ਼ਨਾਨ ਪਾਣੀ ਕਰੀਏ ਗੁਰਦੁਆਰੇ, ਹਨਾ। ਇੱਥੇ ਆ ਕੇ ਕੋਈ ਨੀ, ਸਾਰਿਆਂ ਨੇ 9 ਵਜੇ ਉੱਠਣਾ ਤੇ ਫਿਰ ਹੁਣ ਉੱਥੇ ਵੀ ਬਾਬੇ ਕਲਯੁਗ ਵਰਤੀ ਜਾਂਦਾ ਪੰਜਾਬ 'ਚ ਵੀ ਨਾ, ਇਵੇਂ ਹੀ ਹੁੰਦਾ ਜਾ ਰਿਹਾ।
ਅਸੀਂ ਕਰਨਾ ਸੌਂ ਕੇ। ਅੱਛਾ ਅੱਛਾ।
ਜਿਹੜੇ ਗੁਰਮੁਖ ਵਿਆਹ ਕਹਿੰਦੇ ਨਾਮ ਜਪਤਾ ਔਰ ਯਥਾ ਸ਼ਕਤੀ ਜਨ ਜੋ ਜੋ ਕੋ ਹੈ, ਮੈਂ ਇਹ ਤਾਂ ਨਹੀਂ ਹੈ ਵੀ ਜੋ ਹੈ ਹੀ ਨਹੀਂ ਉਹ ਕੀ ਦੇਣਾ ਉਹਨੇ। यथा शक्ति दान देता, ऐसे तीन कर्म करने वालों का जन्म सफल है। जो मनुख जन्म पा के जे नहीं करता, हाँ, जानो उसका जन्म व्यर्थ है।
ਹਾਂਜੀ।
इसमें तुलसीदास जी का प्रमाण है। दोहरा, पशु अर ते बिध नर किए, पशु अर ते बिध नर किए, बिसरै सिंह अर पूछ, तुलसी हर के भजन बिन धृग दाढ़ी धृग मूछ। क्या बात।
ਕਿਆ ਬਾਤ।
ਮੁੱਛਾਂ ਦੋਨੋਂ ਸਿੰਗ ਨੇ, ਦਾੜੀ ਪੂਛ ਹੈ। ਜੇ ਭਜਨ ਨਾ ਕਰੇ ਤਾਂ ਪਸ਼ੂ ਬਣਿਆ ਬਣਾਇਆ ਹੀ ਹੈ। ਫਰਕ ਨਾਮ ਦਾ ਹੀ ਹੈ, ਪੂਰਾ ਪੂਰਾ ਪਸ਼ੂ ਹੈ। ਆਹਾ, धर्म से बिना जैसे जीव शोभा नहीं पाता। अब इस दृष्टांत को कहे हैं। दोहरा, ਇੰਦ ਬਿਨਾ ਜਿਉ ਮੰਦ ਨਿਸ, ਮੰਦ ਕੰਜ ਬਿਨ ਤਾਲ, ਜੀਵ ਮੰਦ ਤਿਉ ਧਰਮ ਬਿਨ, ਤਾਤੇ ਧਰਮ ਨਾ ਟਾਲ। ਟੀਕਾ। ਹੇ ਪੁਰਸ਼ੋ, ਜੈਸੇ ਚੰਦਰਮਾ ਦੇ ਬਿਨਾ ਰਾਤਰੀ ਮੰਦੀ ਲਗੇ ਹੈ, ਕਾਲੀ ਰਾਤ ਚੰਗੀ ਲੱਗਦੀ ਨਾ।
ਹਾਂਜੀ।
ਜੈਸੇ ਤਲਾਬ ਕਮਲਾਂ ਤੇ ਬਿਨਾ ਮੰਦਾ ਲਗੇ ਹੈ, ਤਲਾਬ ਕਮਲ ਦੇ ਫੁੱਲਾਂ ਦੇ ਬਿਨਾ ਸੁਗੰਧੀ, ਤੈਸੇ ਜੇ ਜੀਵ ਲੋਕ ਪਰਲੋਕ ਮੇਂ, ਤੈਸੇ ਜੇ ਜੀਵ ਲੋਕ ਪਰਲੋਕ ਮੇਂ ਧਰਮ ਸੇ ਬਿਨਾ ਮੰਦਾ ਲਗੇ ਹੈ। ਜੈਸੇ ਚੰਦਰਮਾ ਕਰਕੇ ਰਾਤਰ ਸ਼ੋਭਾ ਪਾਵੇ ਹੈ ਔਰ ਕਮਲਾਂ ਕਰਕੇ ਤਲਾਬ ਸ਼ੋਭਾ ਪਾਵੇ ਹੈ, ਤੈਸੇ ਧਰਮ ਕਰਕੇ ਜੀਵ ਸ਼ੋਭਾ ਪਾਵੇ ਹੈ। ਭਾਵ ਧਰਮ ਸੇ ਬਿਨਾ ਸ਼ੋਭਾ ਨਹੀਂ ਪਾਵੇ ਹੈ। ਤਾਂ ਤੇ ਹੇ ਪੁਰਸ਼ੋ, ਜੇਨ ਕੇਨ ਪ੍ਰਕਾਰ ਸੇ, ਜੇਨ ਕੇਨ ਜਿਵੇਂ ਕਿਵੇਂ,
ਅੱਛਾ ਜੀ।
जेन केन प्रकार से धर्म से ना टलना चाहिए। ਪੁਰਾਣੀ ਬੋਲੀ ਹੈ ਨਾ, ਹੁਣ ਨਵਿਆਂ ਨੂੰ ਸਮਝ ਨਹੀਂ ਆਉਂਦੀ। ਭਾਵ अवश्यमेव धर्म को धारण करना चाहिए। ਅਵਸ਼ਮੇਵ ਕਹਿੰਦੇ ਹਰ ਹਾਲਤ ਵਿੱਚ, ਜ਼ਰੂਰੀ।
ਹਰ ਹਾਲਤ ਵਿੱਚ।
ਹਾਂ, ਇੰਨਾ ਹੀ ਕਰੋ, ਫਿਰ ਕਰ ਲੈਂਦੇ ਹਾਂ।
ਇੰਨਾ ਕਰ ਲਈਏ, ਚਲੋ ਠੀਕ ਹੈ ਮਹਾਰਾਜ, ਮੈਂ
ਹਾਂ, ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।